ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ, ਅਗਲੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦਿਨ ਅੱਜ ਅਠਾਈ ਅਕਤੂਬਰ ਤੇ ਲਗਭਗ ਸਵੇਰ ਦੇ ਸਵਾ ਕੁ ਅੱਠ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ, ਸਕਰੀਨ ਦੇ ਉੱਤੇ ਅਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹਾਂ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਠੀਕ ਠਾਕ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਚੱਲ ਰਿਹਾ ਅੱਜ ਸਵੇਰ ਵੇਲੇ। ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਕੁਝ ਖੇਤਰਾਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਤਿੰਨ ਸੌ ਦੇ ਪਾਰ ਹੋ ਗਿਆ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਅਤੇ ਹਰਿਆਣਾ, ਦਿੱਲੀ ਦੇ ਵਿੱਚ ਇਸ ਤੋਂ ਹੀ ਬੁਰਾ ਹਾਲ ਹੈ। ਜੇਕਰ ਆਪਾਂ ਮੌਸਮ ਵਾਲੇ ਪੱਖ ਤੋਂ ਆਉਂਦੇ ਹਾਂ ਤੇ ਤੁਸੀਂ ਇੱਕ ਬੱਦਲਵਾਈ ਦਾ ਵੱਡਾ ਦਾਇਰਾ ਦੇਖ ਸਕਦੇ ਹਾਂ, ਜਿਹੜਾ ਕਿ ਇਸ ਵੇਲੇ ਬਣਿਆ ਹੋਇਆ ਕੇਂਦਰੀ ਭਾਰਤ ਵੱਲ, ਅਤੇ ਇਹਦਾ ਕੁਛ ਹਿੱਸਾ ਬੱਦਲਵਾਈ ਦਾ ਪੰਜਾਬ ਵੱਲ ਵੀ ਖਿਸਕ ਰਿਹਾ। ਸੋ ਆਉਂਦੇ ਜਿਹੜੇ ਛੱਤੀ ਘੰਟੇ ਨੇ ਜਾਂ ਚੌਵੀ ਘੰਟਿਆਂ ਦੇ ਵਿੱਚ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਅਤੇ ਕੁਛ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ, ਜਿਨ੍ਹਾਂ ਦੇ ਵਿੱਚ ਬਠਿੰਡਾ, ਮਾਨਸਾ, ਸੰਗਰੂਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਫਾਜ਼ਿਲਕਾ, ਫਰੀਦਕੋਟ ਸਣੇ। ਪਰ ਮੀਂਹ ਦੇ ਕੋਈ ਐਸੇ ਬਹੁਤੇ ਆਸਾਰ ਨਹੀਂ ਹੈ। ਹਲਕੀ ਕਣੀਆਂ ਕਿਤੇ ਡਿੱਗ ਜਾਣ ਪੰਜ ਸੱਤ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਹਰਿਆਣੇ ਦੇ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਆਉਂਦੇ ਦੋ ਦਿਨਾਂ ਦੇ ਵਿੱਚ, ਭਾਵੇਂ ਪੱਛਮੀ ਹਰਿਆਣਾ, ਕੇਂਦਰੀ ਹਰਿਆਣਾ, ਦੱਖਣੀ ਜਾਂ ਪੂਰਬੀ ਹਰਿਆਣਾ, ਇਹਨਾਂ ਖੇਤਰਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਮੱਧ ਪ੍ਰਦੇਸ਼, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਇੱਕ ਤਾਂ ਜਿਹੜਾ ਚੱਕਰਵਾਤ ਬਣਿਆ ਹੋਇਆ ਤੂਫਾਨ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ, ਜਿਹਦਾ ਨਾਂ ਦਿੱਤਾ ਗਿਆ ਮੌਂਥਾ, ਅਤੇ ਇਹ ਤੂਫਾਨ ਸਦਕਾ ਅਤੇ ਇੱਧਰ ਬੰਗਾਲ ਆਪਣੇ ਅਰਬ ਸਾਗਰ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ, ਜਿਹਦੇ ਸਦਕਾ ਇਹ ਮੀਂਹ ਕੇਂਦਰੀ ਭਾਰਤ ਦੇ ਵਿੱਚ ਲੱਗ ਰਹੇ ਨੇ, ਅਤੇ ਇਹਨਾਂ 'ਚੋਂ ਨਿਕਲੀਆਂ ਹਵਾਵਾਂ ਕੁਛ ਹਰਿਆਣੇ ਤੱਕ ਵੀ ਪਹੁੰਚ ਰਹੀਆਂ ਨੇ, ਕੁਛ ਬੱਦਲਵਾਈ ਦੇ ਨਾਲ ਪੰਜਾਬ ਤੱਕ ਵੀ ਪਹੁੰਚ ਕਰ ਰਹੀਆਂ ਨੇ। ਪੰਜਾਬ ਦੇ ਵਿੱਚ ਇਹਨਾਂ ਸਿਸਟਮਾਂ ਕਰਕੇ ਵੀ ਵੱਡੇ ਮੀਂਹ ਦੇ ਆਸਾਰ ਨਹੀਂ ਹੈ, ਹਲਕੀ ਬੂੰਦਾਬਾਂਦੀ ਤੋਂ ਆਪਾਂ ਇਨਕਾਰ ਨਹੀਂ ਕਰਦੇ। ਅਤੇ ਹੁਣ ਆਉਂਦੇ ਹਾਂ ਜੀ ਇੱਕ ਹੋਰ ਪੱਛਮੀ ਸਿਸਟਮ ਜਿਹੜਾ ਕਿ ਅੱਜ ਤੋਂ ਸਰਗਰਮ ਹੋ ਚੁੱਕਿਆ ਉੱਤਰ ਭਾਰਤ ਦੇ ਵਿੱਚ, ਪਰ ਇਹ ਸਿਸਟਮ ਕੋਈ ਬਹੁਤਾ ਅਸਰ ਨਹੀਂ ਹੈ ਇਹਦਾ, ਕਿਉਂਕਿ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ ਉਹ ਸਾਰੀਆਂ ਹਵਾਵਾਂ ਖਿੱਚ ਰਹੇ ਨੇ ਇਹ ਦੋਨੇ ਸਿਸਟਮ ਜਿਹੜੇ ਸਮੁੰਦਰ ਦੇ ਵਿੱਚ ਬਣੇ ਹੋਏ ਨੇ। ਇਸ ਲਈ ਜਿਹੜੀ western disturbance ਹੈ, ਇਹਦਾ ਕੋਈ ਬਹੁਤਾ ਅਸਰ ਮੈਦਾਨਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲਣਾ। ਇਹਦਾ ਮੁੱਖ ਤੌਰ 'ਤੇ ਅਸਰ ਹੈ ਜਿਹੜਾ ਹਿਮਾਚਲ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗਾ, ਜਿੱਥੇ ਹਲਕਾ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ। ਪੰਜਾਬ ਦੇ ਵਿੱਚ ਕੋਈ ਬਹੁਤਾ ਅਸਰ ਇਸ ਸਿਸਟਮ ਦਾ ਨਹੀਂ ਲੱਗੇਗਾ, ਹਾਲਾਂਕਿ ਬੱਦਲਵਾਈ ਦੇ ਨਾਲ ਕਿਤੇ ਕੁਛ ਕਣੀਆਂ ਡਿੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਕੁੱਲ ਮਿਲਾ ਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਇਸ ਤੋਂ ਵੀ ਖਰਾਬ ਹੋਏਗਾ ਆਉਂਦੇ ਦਿਨਾਂ ਦੇ ਵਿੱਚ, ਇਸ ਲਈ ਆਪਾਂ ਉਸ ਤੋਂ ਬਚਾਅ ਰੱਖਣਾ। ਬੱਦਲਵਾਈ ਦਾ ਦਾਇਰਾ ਜਿਹੜਾ ਇਹ ਵੱਧ ਰਿਹਾ ਇਹਨਾਂ ਸਿਸਟਮਾਂ ਕਰਕੇ, ਇਹ ਪੰਜਾਬ ਦੇ ਕੇਂਦਰੀ ਪੰਜਾਬ ਤੱਕ ਆ ਸਕਦਾ ਅਤੇ ਬੱਦਲਵਾਈ ਬਣ ਸਕਦੀ ਹੈ, ਪਰ ਮੀਂਹ ਦੇ ਕੋਈ ਬਹੁਤੇ ਆਸਾਰ ਨਹੀਂ ਹੈ। ਜਿਹੜਾ ਸਿਸਟਮ ਇੱਕ western disturbance ਆ ਰਹੀ ਹੈ, ਉਹਦੇ ਸਦਕਾ ਕੁਛ ਕਣੀਆਂ ਦੇ ਆਸਾਰ ਹੋਣਗੇ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ, ਵੱਡੇ ਮੀਂਹ ਦੇ ਫਿਲਹਾਲ ਕੋਈ ਆਸਾਰ ਨਹੀਂ ਹੈ। ਧੰਨਵਾਦ।